ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਸੀਨੀਅਰ ਆਗੂ, Bharti Janta Party. ਸਾਥੀਓ, ਮੈਂ ਕੁਝ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਹੈ, ਮੈਂ ਕਹਾਂਗਾ ਅੱਤ ਦੀ ਨਿਕੰਮੀ ਸਰਕਾਰ ਮੈਂ ਇਹਨੂੰ ਕਹਿ ਸਕਦਾ। ਗੱਪਾਂ ਮਾਰਨ ਵਾਲੀ, ਝੂਠ ਬੋਲਣ ਵਾਲੀ, ਫੜਾਂ ਮਾਰਨ ਵਾਲੀ, ਝੂਠੇ ਸਬਜ਼ ਬਾਗ ਦਿਖਾਉਣ ਵਾਲੀ, ਮੈਂ ਕਹਾਂਗਾ ਕਿ ਇਸ ਤਰ੍ਹਾਂ ਦੀ ਇਹ ਨਿਕੰਮੀ ਸਰਕਾਰ ਹੈ ਕਿ ਪਹਿਲਾਂ ਤਾਂ ਅਸੀਂ ਕਹਿੰਦੇ ਸੀਗੇ ਕਿ ਮੁੱਖ ਮੰਤਰੀ ਸਾਹਿਬ ਹੀ ਝੂਠ ਬੋਲਦੇ ਨੇ, ਫੜਾਂ ਮਾਰਦੇ ਨੇ, ਸਵੇਰੇ ਕੁਛ ਕਹਿੰਦੇ ਨੇ, ਸ਼ਾਮ ਨੂੰ ਕੁਛ ਕਹਿੰਦੇ ਨੇ। ਪਰ ਆਹ ਮੰਗਲਵਾਰ ਨੂੰ ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਸਾਡੇ ਸੂਬੇ ਦੇ ਬਿਜਲੀ ਮੰਤਰੀ ਸੰਜੀਵ ਅਰੋੜਾ ਜੀ, ਉਹਨਾਂ ਨੇ ਵੀ ਗੱਪ ਛੱਡਿਆ ਬੜਾ ਝੂਠਾ ਕਿ ਤੁਸੀਂ ਹੁਣ ਕਿਸੇ NOC ਦੀ ਲੋੜ ਨਹੀਂ ਤੇ ਤੁਸੀਂ ਜਾ ਕੇ ਆਪਣਾ ਪ੍ਰਾਪਰਟੀ ਦਾ ਸਬੂਤ ਦਿਖਾਓ ਤੇ ਆਪਣਾ ਆਧਾਰ ਕਾਰਡ ਦਿਖਾ ਕੇ ਮੀਟਰ ਲਵਾ ਸਕਦੇ ਹੋ। ਪਰ ਮੈਂ ਇਸ ਸੰਬੰਧ ਦੇ ਵਿੱਚ ਬਿਜਲੀ ਮਹਿਕਮੇ ਨਾਲ ਗੱਲ ਕੀਤੀ ਤਾਂ ਬਿਜਲੀ ਮਹਿਕਮੇ ਨੇ ਕੋਰੀ ਨਾਂਹ ਕਰ ਦਿੱਤੀ ਕਿ ਹਜੇ ਸਾਡੇ ਕੋਲ ਕੋਈ ਨੋਟੀਫਿਕੇਸ਼ਨ ਨਹੀਂ ਹੈਗਾ, ਕੋਈ ਕਿਸੇ ਤਰ੍ਹਾਂ ਦੀ ਕੋਈ ਚਿੱਠੀ ਜਾਰੀ ਨਹੀਂ ਹੋਈ, ਸਿਰਫ ਇਹ ਫੋਕੀਆਂ ਫੜਾਂ ਨੇ, ਫੋਕੀਆਂ ਗੱਲਾਂ ਨੇ। ਇਸ ਕਰਕੇ ਮੇਰੇ ਪੰਜਾਬ ਦੇ ਲੋਕੋ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਇਹੋ ਜਿਹੀ ਨਿਕੰਮੀ ਸਰਕਾਰ ਆਪਾਂ ਦੇਖੋ, 4 ਸਾਲ ਹੋ ਗਏ ਇਹ ਨਿਕੰਮੀ ਸਰਕਾਰ ਦਾ ਆਪਾਂ ਸੰਤਾਪ ਭੋਗ ਰਹੇ ਹਾਂ ਤੇ ਇਹ ਨਿਕੰਮੀ ਸਰਕਾਰ ਨੇ ਜੋ ਸਾਡੇ ਪੰਜਾਬ ਦਾ ਬੇੜਾ ਗਰਕ ਕੀਤਾ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਰਜਿਸਟਰੀਆਂ ਬੰਦ ਪਈਆਂ ਨੇ। ਜੇ ਰਜਿਸਟਰੀਆਂ ਖੁੱਲ੍ਹਣ, ਨਾਲੇ ਲੋਕਾਂ ਦਾ ਫਾਇਦਾ, ਨਾਲੇ ਸਰਕਾਰ ਦਾ ਫਾਇਦਾ। ਤੇ ਆਹ ਮੀਟਰ ਜਿਹੜੇ ਲੱਗ ਨਹੀਂ ਰਹੇ, ਮੀਟਰ ਬੰਦ ਪਏ ਨੇ, ਇਹਦੇ ਨਾਲ ਕਿੰਨੇ ਲੋਕ ਖੱਜਲ ਖੁਆਰ ਹੋ ਰਹੇ ਨੇ। ਤੇ ਹੋਰ ਕੁਝ ਸੜਕਾਂ ਜਿਹੜੀਆਂ ਵਿਕਾਸ ਦਾ ਬੁਰਾ ਹਾਲ ਹੈ, ਸੜਕਾਂ ਜਿੱਧਰ ਨੂੰ ਮਰਜ਼ੀ ਚਲੇ ਜਾਓ, ਵੱਡੇ ਵੱਡੇ ਟੋਏ ਨੇ। ਤੇ ਇਹ ਜਿਹੜੀ ਸਿਰੇ ਦੀ ਨਿਕੰਮੀ ਸਰਕਾਰ ਆਪਾਂ ਪੰਜਾਬ ਦੇ ਵਿੱਚ ਲਿਆਂਦੀ, ਇਹਨੇ ਬੇੜਾ ਗਰਕ ਕਰਕੇ ਰੱਖ ਦਿੱਤਾ ਪੰਜਾਬ ਦਾ। ਮੈਂ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਾਂਗਾ ਵੀ ਇਹ ਜਿਹੜੀ ਝੂਠੀ ਤੇ ਨਿਕੰਮੀ ਸਰਕਾਰ ਨੂੰ ਆਪਾਂ 2027 ਦੇ ਵਿੱਚ ਚੱਲਦਾ ਕਰੀਏ ਤੇ ਜਿਹੜੀਆਂ ਆਉਣ ਵਾਲੀਆਂ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ, ਉਹਦੇ ਵਿੱਚ ਵੀ ਆਪਾਂ ਇਹਨੂੰ ਮਾਤ ਦਈਏ, ਇਹਨੂੰ ਬਿਲਕੁਲ ਵੋਟਾਂ ਨਾ ਪਾਈਏ। ਮੇਰੇ ਭਰਾਵੋ, ਤੁਸੀਂ ਬਹੁਤ ਹੀ ਭੋਲੇ ਭਾਲੇ ਹੋ ਕਿ ਤੁਸੀਂ ਜਿਹੜੀਆਂ ਵੋਟਾਂ ਆਉਂਦੀਆਂ ਨੇ, ਇਹਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਹੋ ਆਪਣੀ ਆਸ ਦੇ ਨਾਲ ਵੀ ਹੋ ਸਕਦਾ ਹੈ ਜੇ ਸਾਲ ਸਰਕਾਰ ਦਾ ਹੈਗਾ ਆ ਵੀ ਸਾਡਾ ਕੋਈ ਨਾ ਕੋਈ ਪੰਜਾਬ ਦਾ ਵਿਕਾਸ ਹੋ ਜਾਏ। ਪਰ ਬਿਲਕੁਲ ਇਹ ਝੂਠੇ ਸੁਪਨੇ ਨੇ ਤੁਹਾਡੇ, ਐਸਾ ਕੁਝ ਨਹੀਂ ਹੋਣਾ। ਤੁਹਾਨੂੰ ਮੈਂ ਇਹ ਬੇਨਤੀ ਕਰਾਂਗਾ ਕਿ ਆਪਾਂ ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਦੇ ਵਿੱਚ ਆਪਾਂ ਇਹਨੂੰ ਜਿਹੜਾ ਕਿ ਇਹ ਮਜ਼ਾ ਚਖਾਈਏ ਤੇ ਜਿਹੜੀ ਇਹਦੇ ਹੱਕ ਵਿੱਚ ਇੱਕ ਵੀ ਵੋਟ ਨਾ ਪਾਈਏ, Bharti Janta Party ਨੂੰ ਵੋਟਾਂ ਪਾ ਕੇ।